ਇੱਕ ਕੰਟੇਨਰ ਤੇ ਨਾਲ ਵੱਡੇ ਵੱਡੇ ਬਲਾਕ ਜਿਹੜੇ ਆ, ਬਲਾਕ ਪਏ ਹੋਏ ਆ। ਇਹਨਾਂ ਨਾਲ ਜਿਹੜਾ ਹੈ ਕਿਸਾਨਾਂ ਨੂੰ ਜਾਣ ਤੋਂ ਰੋਕਿਆ ਜਾਣਾ ਹੈ।
ਜਿਹੜੀ ਬੀਜੇਪੀ ਜੇਜੇਪੀ ਗਵਰਨਮੈਂਟ ਹੈਗੀ ਹੈ, ਉਹਦੀ ਮਤਲਬ ਸਰਾਸਰ ਧੱਕਾਸ਼ਾਹੀ ਵੇਖੀ ਜਾ ਸਕਦੀ।
ਤਕਰੀਬਨ 3 ਦਿਨ ਪਹਿਲਾਂ ਜਿਹੜਾ ਆ ਇਹ ਬਲਾਕ ਇੱਕ ਪਾਸਾ ਕਰ ਦਿੱਤਾ ਗਿਆ ਹੈ ਤੇ ਦੂਜਾ ਪਾਸਾ ਜਿਹੜਾ ਇਹ ਡਿਵਰਟ ਕਰਕੇ ਜਿਹੜਾ ਇੱਕ ਪਾਸੇ ਜਿਹੜੀ ਆ ਟ੍ਰੈਫਿਕ ਚਲਾਈ ਜਾ ਰਹੀ ਆ। ਸਤਿ ਸ਼੍ਰੀ ਅਕਾਲ ਜੀ, NTV Punjabi ਦੇਖ ਰਹੇ ਹੋ, ਮੈਂ ਆ ਸੁਖਵਿੰਦਰ ਨਿੱਕੂ। ਇਸ ਵਕਤ ਅਸੀਂ ਡੱਬਵਾਲੀ ਸਿਰਸਾ ਰੋਡ ਤੇ ਖੜੇ ਆ, ਜਿੱਥੇ ਡੱਬਵਾਲੀ ਤੋਂ ਸਰਸੇ ਦੇ ਵਿੱਚ ਐਂਟਰੀ ਹੁੰਦੀ ਆ। ਇੱਥੇ ਤੁਹਾਨੂੰ ਜੇ ਦਿਖਾ ਦਈਏ ਤਾਂ ਇੱਕ ਪਾਸੇ ਜਿਹੜੀਆਂ ਪੱਥਰ ਦੀਆਂ ਸਲੈਬਾਂ ਰੱਖੀਆਂ ਹੋਈਆਂ ਤੇ ਦੂਜੇ ਪਾਸੇ ਜਿਹੜੇ ਆ ਪੁਲਿਸ ਵੱਲੋਂ ਜਿਹੜੇ ਆ ਬੈਰੀਗੇਟ ਜਿਹੜੇ ਆ ਇਹ ਰੱਖੇ ਗਏ ਆ। ਹਰਿਆਣਾ ਪੁਲਿਸ ਵੱਲੋਂ ਪੂਰੀ ਤਿਆਰੀ ਕੀਤੀ ਜਾ ਰਹੀ ਆ ਲਗਾਤਾਰ 13 ਤਰੀਕ ਨੂੰ ਲੈ ਕੇ। 13 ਤਰੀਕ ਨੂੰ ਤੁਹਾਨੂੰ ਇੱਕ ਵਾਰ ਫਿਰ ਜਾਣੂ ਕਰਵਾ ਦਈਏ ਕਿ ਪੂਰੇ ਪੰਜਾਬ, ਹਰਿਆਣੇ ਤੇ ਹੋਰ ਕਈ ਸਟੇਟਾਂ ਤੋਂ ਜਿਹੜੇ ਕਿਸਾਨ ਆ ਉਹ ਦਿੱਲੀ ਪਹੁੰਚ ਕੇ ਜੰਤਰ ਮੰਤਰ ਵਿਖੇ ਤੇ ਉਸ ਤੋਂ ਬਾਅਦ ਜਿਵੇਂ ਬਾਰਡਰ ਸੀ ਪਿਛਲੀ ਵਾਰ ਘੇਰੇ, ਉਹ ਬਾਰਡਰਾਂ ਤੇ ਜਾ ਕੇ ਜਿਹੜਾ ਹੈ ਜ਼ਬਰਦਸਤ ਸੰਘਰਸ਼ ਕਰਨਗੇ, ਜ਼ਬਰਦਸਤ ਜਿਹੜਾ ਹੈ ਧਰਨੇ ਪ੍ਰਦਰਸ਼ਨ ਕਰਨਗੇ ਤੇ ਉਹਨਾਂ ਨੂੰ ਰੋਕਣ ਵਾਸਤੇ ਜਿਹੜੀ ਹਰਿਆਣਾ ਪੁਲਿਸ ਵੱਲੋਂ ਪੂਰੇ ਤੇ ਪੁਖਤਾ ਜਿਹੜੇ ਆ ਉਹ ਪ੍ਰਬੰਧ ਕੀਤੇ ਜਾ ਰਹੇ ਆ। ਜੇ ਇੱਧਰ ਡੱਬਵਾਲੀ ਸਿਰਸਾ ਹਾਈਵੇ ਵਿਖਾ ਦਈਏ, ਇਹ ਨੈਸ਼ਨਲ ਹਾਈਵੇ ਆ। ਤਕਰੀਬਨ 3 ਦਿਨ ਪਹਿਲਾਂ ਜਿਹੜਾ ਆ ਇਹ ਬਲਾਕ ਇੱਕ ਪਾਸਾ ਕਰ ਦਿੱਤਾ ਗਿਆ ਹੈ ਤੇ ਦੂਜਾ ਪਾਸਾ ਜਿਹੜਾ ਇਹ ਡਿਵਰਟ ਕਰਕੇ ਜਿਹੜਾ ਇੱਕ ਪਾਸੇ ਜਿਹੜੀ ਆ ਟ੍ਰੈਫਿਕ ਚਲਾਈ ਜਾ ਰਹੀ ਆ। ਡੱਬਵਾਲੀ ਸਰਸਾ ਰੋਡ ਦੇ ਉੱਤੇ ਇੱਕ ਕਿਸਾਨ ਮਿਲੇ, ਉਹਨਾਂ ਨਾਲ ਇੱਕ ਵੀਰ ਨਾਲ ਗੱਲ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਬਾਈ ਜੀ?
ਮੇਰਾ ਪਿੰਡ ਮੋਟਾ ਪੰਨੀ ਵਾਲਾ, ਜ਼ਿਲ੍ਹਾ ਸਿਰਸਾ।
ਅੱਛਾ ਬਾਈ ਜੀ, ਜਿਹੜਾ ਇਹ ਬੈਰੀਕੇਡਿੰਗ ਪਹਿਲਾਂ ਹੀ ਕੀਤੀ ਜਾ ਰਹੀ ਆ, ਕਿਉਂਕਿ 13 ਤਰੀਕ ਨੂੰ ਇੱਥੋਂ ਦੀ ਕਿਸਾਨਾਂ ਨੇ ਲੰਘਣਾ।
ਬਿਲਕੁਲ ਭਾਜੀ।
ਪਹਿਲਾਂ ਹੀ ਜਿਹੜੀ ਕੀਤੀ ਜਾ ਰਹੀ ਹੈ ਬੈਰੀਕੇਡਿੰਗ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਇਹ ਤਾਂ ਸਰਾਸਰ ਧੱਕਾਸ਼ਾਹੀ ਹੈ ਸਰਕਾਰ ਦੀ, ਜਿਹੜੀ ਬੀਜੇਪੀ ਜੇਜੇਪੀ ਗਵਰਨਮੈਂਟ ਹੈਗੀ ਹੈ, ਉਹਦੀ ਮਤਲਬ ਸਰਾਸਰ ਧੱਕਾਸ਼ਾਹੀ ਵੇਖੀ ਜਾ ਸਕਦੀ ਹੈ। ਵੀ ਦੇਖੋ, ਜਿਹੜੇ ਆਮ ਲੋਕ ਨੇ ਉਹਨਾਂ ਨੂੰ ਕਿੰਨੀ ਮੁਸ਼ਕਿਲ ਹੋ ਰਹੀ ਹੈ ਲੰਘਣ ਤੋਂ ਜੀ। ਦੇਖੋ, ਜਿਹੜੇ ਇੱਥੇ ਪਿੰਡ ਲੱਗਦੇ ਆ ਨੇੜੇ ਤੇੜੇ, ਉਹ ਲੋਕ ਇੰਨੇ ਪਰੇਸ਼ਾਨ ਹੋ ਰਹੇ ਆ। ਇਸ ਹਿਸਾਬ ਨਾਲ ਤਾਂ ਕੱਲ ਨੂੰ ਜੀ ਇਹ ਲੋਕਾਂ ਦੇ ਵਾਹਨ ਰੋਕ ਲੈਣਗੇ। ਇਹ ਤਾਂ ਮਤਲਬ ਸਰਾਸਰ ਤਾਨਾਸ਼ਾਹੀ ਹੈ ਜੀ ਇੱਕ ਹਿਸਾਬ ਨਾਲ। ਇਹ ਤਾਂ ਬਹੁਤ ਇੱਕ ਆਪਾਂ ਗੱਲ ਕਹੀਏ ਜੀ, ਮੰਨ ਲਓ ਹੁਣ ਕਿਸਾਨ ਹੈ, ਕਿਸਾਨ ਆਪਦਾ ਹਰ ਕੁਝ ਹੱਕ ਮੰਗ ਰਿਹਾ ਹੈ, ਕੋਈ ਮਾੜੀ ਗੱਲ ਨਹੀਂ ਕਰ ਰਿਹਾ ਜੀ। ਉਹ ਪਹਿਲਾਂ ਵੀ ਉਹਨਾਂ ਨੇ ਬਹੁਤ ਸ਼ਾਂਤੀਮਈ ਤਰੀਕੇ ਨਾਲ ਉਹ ਗਏ ਸੀਗੇ, ਉੱਥੇ ਜਾ ਕੇ ਉਹਨਾਂ ਨੇ ਕੋਈ ਨੁਕਸਾਨ ਨਹੀਂ ਕੀਤਾ। ਹਾਲਾਂਕਿ ਸਰਕਾਰ ਨੇ ਕਿਸਾਨਾਂ ਦੇ ਪੁੱਤ ਮਾਰੇ ਸੀ ਜੀ।
ਫੇਰ ਵੀ ਉਹਨਾਂ ਨੇ ਕੁਝ ਨਹੀਂ ਕੀਤਾ।
ਪਰ ਕੀ ਲੱਗ ਰਿਹਾ ਵੀ ਇਹ ਬੈਰੀਕੇਡਿੰਗ ਨਾਲ ਕਿਸਾਨ ਰੁਕ ਜਾਣਗੇ?
ਦੇਖੋ ਜੀ, ਜੇ ਕਿਸਾਨ ਆਪਦੇ ਆਪ ਦੀ ਤੇ ਆਏਗੀ, ਆ ਗਿਆ ਤੇ ਬੈਰੀਗੇਟ ਤਾਂ ਕੀ ਪਤਾ ਨਹੀਂ ਕੀ ਕੀ ਲੰਘ ਜਾਣਗੇ ਕਿਸਾਨ ਤਾਂ ਫਿਰ ਜੀ ਆਪ ਵਾਲੀ ਆਉਣ ਤੇ ਗੱਲ ਤੇ ਆਉਣ ਤੇ ਦੇਖੋ ਜੀ, ਹੈਂ। ਬਾਕੀ ਬੈਰੀਕੇਟਿੰਗ ਨਾਲ, ਇਹਨਾਂ ਨਾਲ, ਐਂ ਦੀਵਾਰ ਬਣਾਉਣ ਨਾਲ ਆਮ ਜਨਤਾ ਨੂੰ ਪਰੇਸ਼ਾਨੀ ਹੋ ਰਹੀ ਹੈ, ਟੋਲ ਕੱਟੇ ਜਾ ਰਹੇ ਹੈ। ਫਿਰ ਤੁਸੀਂ ਟੋਲ ਕਾਹਦੇ ਕੱਟਦੇ ਹੋ ਜੀ? ਜੇ ਤੁਸੀਂ ਬੈਰੀਕੇਟਿੰਗ ਰੋਡਾਂ ਹੀ ਅੱਡ ਕਰ ਰਹੇ ਹੋ, ਫਿਰ ਇਹਦੇ ਪੈਸੇ ਕਿਉਂ ਕੱਟੀ ਜਾਂਦੇ ਹੋ ਤੁਸੀਂ? ਇਹ ਤਾਂ ਮਤਲਬ ਕੋਈ ਸਿਸਟਮ ਹੀ ਨਹੀਂ ਬਣਿਆ। ਟੋਲ ਕੱਟ ਰਹੇ ਹੋ, ਨਾਲੇ ਰੋਡ ਰੋਕ ਰਹੇ ਹੋ ਤੁਸੀਂ, ਕੋਈ ਸਿਸਟਮ ਹੀ ਨਹੀਂ ਹੈ ਜੀ ਗਵਰਨਮੈਂਟ ਦਾ ਇਹ ਤਾਂ।
ਬਿਲਕੁਲ, ਕਿਤੇ ਨਾ ਕਿਤੇ ਸਥਾਨਕ ਲੋਕਾਂ ਵੱਲੋਂ ਵੀ ਜਿਹੜਾ ਹੈ ਇਹ ਰੋਸ ਜਤਾਇਆ ਜਾ ਰਿਹਾ ਹੈ। ਨਾਲ ਹੀ ਅਸੀਂ ਇਸ ਵਕਤ ਜਿਹੜਾ ਹੈ ਸਰਸੇ ਦੀ ਐਂਟਰੈਂਸ ਦੇ ਵਿੱਚ ਇੱਕ ਖੈਰੇ ਕਾ ਪਿੰਡ ਆ, ਉੱਥੇ ਖੜੇ ਆ, ਜਿੱਥੇ ਇੱਕ ਕੰਟੇਨਰ ਤੇ ਨਾਲ ਵੱਡੇ ਵੱਡੇ ਬਲਾਕ ਜਿਹੜੇ ਆ, ਬਲਾਕ ਪਏ ਹੋਏ ਆ। ਇਹਨਾਂ ਨਾਲ ਜਿਹੜਾ ਹੈ ਕਿਸਾਨਾਂ ਨੂੰ ਜਾਣ ਤੋਂ ਰੋਕਿਆ ਜਾਣਾ ਹੈ ਹਰਿਆਣਾ ਪੁਲਿਸ ਵੱਲੋਂ। ਜੇ ਗੱਲ ਕਰੀਏ ਤਾਂ ਇਹ ਤਕਰੀਬਨ 6-6 ਫੁੱਟ ਉੱਚੇ ਬਲਾਕ ਜਿਹੜੇ ਆ, ਇਹ ਬਲਾਕ ਕੁਆਂਟਲਾਂ ਦੇ ਹਿਸਾਬ ਨਾਲ ਇਹਨਾਂ ਦਾ ਜਿਹੜਾ ਹੈ ਉਹ ਵਜ਼ਨ ਆ। ਇਹ ਸੜਕ ਦੇ ਵਿਚਾਲੇ ਰੱਖ ਕੇ, ਘੱਗਰ ਪੁਲ ਦੇ ਵਿਚਾਲੇ ਰੱਖ ਕੇ ਉੱਥੇ ਕਿਸਾਨਾਂ ਨੂੰ ਰੋਕਿਆ ਜਾਊਗਾ ਦਿੱਲੀ ਜਾਣ ਤੋਂ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਰੁਕਾਵਟ ਦੇ ਬਾਵਜੂਦ ਵੀ ਜਿਹੜੀ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਦਾ ਜਿਹੜਾ ਜਥੇ ਆ ਉਹ ਪਹੁੰਚ ਸਕਦੇ ਆ ਜਾਂ ਨਹੀਂ। ਹੁਣ ਇਹ ਤਾਂ ਟਾਈਮ ਹੀ ਦੱਸੂਗਾ, ਜਦੋਂ 13 ਤਰੀਕ ਨੂੰ ਉਹ ਇੱਥੇ ਜਿਹੜਾ ਹੈ ਹਰਿਆਣਾ ਪੁਲਿਸ ਦੇ ਨਾਲ ਜੱਦੋ-ਜਹਿਦ ਕਰਕੇ ਇਹਨੂੰ ਲੰਘਣਗੇ ਜਾਂ ਫਿਰ ਕਿਤੇ ਨਾ ਕਿਤੇ ਉਹ ਨਾਕਾਮ ਹੋ ਸਕਦੇ ਆ। ਇਹਦੇ ਨਾਲ ਹੀ ਕਿਸੇ ਅਗਲੀ ਅਪਡੇਟ ਦੇ ਨਾਲ ਮਿਲਦੇ ਆ। ਕੈਮਰਾਮੈਨ ਰਣਜੀਤ ਸਿੱਧੂ ਦੇ ਨਾਲ ਸੁਖਵਿੰਦਰ ਨਿੱਕੂ, NTV Punjabi. ਨਾਲ ਹੀ ਅਸੀਂ ਇਸ ਵਕਤ ਜਿਹੜਾ ਹੈ ਸਰਸੇ ਦੀ ਐਂਟਰੈਂਸ ਦੇ ਵਿੱਚ ਇੱਕ ਖੈਰੇ ਕਾ ਪਿੰਡ ਆ, ਉੱਥੇ ਖੜੇ ਆ, ਜਿੱਥੇ ਇੱਕ ਕੰਟੇਨਰ ਤੇ ਨਾਲ ਵੱਡੇ ਵੱਡੇ ਬਲਾਕ ਜਿਹੜੇ ਆ, ਬਲਾਕ ਪਏ ਹੋਏ ਆ। ਇਹਨਾਂ ਨਾਲ ਜਿਹੜਾ ਹੈ ਕਿਸਾਨਾਂ ਨੂੰ ਜਾਣ ਤੋਂ ਰੋਕਿਆ ਜਾਣਾ ਹੈ ਹਰਿਆਣਾ ਪੁਲਿਸ ਵੱਲੋਂ। ਜੇ ਗੱਲ ਕਰੀਏ ਤਾਂ ਇਹ ਤਕਰੀਬਨ 6-6 ਫੁੱਟ ਉੱਚੇ ਬਲਾਕ ਜਿਹੜੇ ਆ, ਇਹ ਬਲਾਕ ਕੁਆਂਟਲਾਂ ਦੇ ਹਿਸਾਬ ਨਾਲ ਇਹਨਾਂ ਦਾ ਜਿਹੜਾ ਹੈ ਉਹ ਵਜ਼ਨ ਆ। ਇਹ ਸੜਕ ਦੇ ਵਿਚਾਲੇ ਰੱਖ ਕੇ, ਘੱਗਰ ਪੁਲ ਦੇ ਵਿਚਾਲੇ ਰੱਖ ਕੇ ਉੱਥੇ ਕਿਸਾਨਾਂ ਨੂੰ ਰੋਕਿਆ ਜਾਊਗਾ ਦਿੱਲੀ ਜਾਣ ਤੋਂ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਰੁਕਾਵਟ ਦੇ ਬਾਵਜੂਦ ਵੀ ਜਿਹੜੀ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਦਾ ਜਿਹੜਾ ਜਥੇ ਆ ਉਹ ਪਹੁੰਚ ਸਕਦੇ ਆ ਜਾਂ ਨਹੀਂ, ਹੁਣ ਇਹ ਤਾਂ ਟਾਈਮ ਹੀ ਦੱਸੂਗਾ, ਜਦੋਂ 13 ਤਰੀਕ ਨੂੰ ਉਹ ਇੱਥੇ ਜਿਹੜਾ ਹੈ ਹਰਿਆਣਾ ਪੁਲਿਸ ਦੇ ਨਾਲ ਜੱਦੋ-ਜਹਿਦ ਕਰਕੇ ਇਹਨੂੰ ਲੰਘਣਗੇ ਜਾਂ ਫਿਰ ਕਿਤੇ ਨਾ ਕਿਤੇ ਉਹ ਨਾਕਾਮ ਹੋ ਸਕਦੇ ਆ। ਇਹਦੇ ਨਾਲ ਹੀ ਕਿਸੇ ਅਗਲੀ ਅਪਡੇਟ ਦੇ ਨਾਲ ਮਿਲਦੇ ਆ। ਕੈਮਰਾਮੈਨ ਰਣਜੀਤ ਸਿੱਧੂ ਦੇ ਨਾਲ ਸੁਖਵਿੰਦਰ ਨਿੱਕੂ, NTV Punjabi.